ਸਾਰਾ ਪੰਜਾਬ ਸਾਰੇ ਪੰਜਾਬੀ ਜਿੱਥੇ ਬੈਠੇ ਨੇ ਦੁਨੀਆ ਚ ਸਾਰੇ ਅਰਦਾਸਾਂ ਕਰ ਕਰ ਥੱਕ ਗਏ ਨਹੀਂ ਨਹੀਂ ਸੁਣੇ ਨਹੀਂ ਸੁਣੇ ਕਿਸੇ ਦੇ ਪ੍ਰਮਾਤਮਾ ਨੇ ਬਹੁਤ ਬਹੁਤ ਮਾੜਾ ਹੋਇਆ ਮੈਂ ਭਾਈ ਨਾਲ ਪਹਿਲੀ ਫਿਲਮ ਕੀਤੀ ਸੀ ਮੈਂ ਦੁੱਤ ਸੇਲਦਾਰ ਨਹੀਂ ਭਾਈ ਮਨ ਬਹੁਤ ਔਖਾ ਰਹਿਣ ਦੇ ਸਾਡੇ ਵਿੱਚ ਨਹੀਂ ਆ ਹੋਰ ਕਿੰਨੇ ਦਿਨਾਂ ਤੋਂ ਉਮੀਦਾਂ ਦੇ ਸਹਾਰੇ ਜਿਉ ਰਹੇ ਸੀ ਇਹ ਖਬਰ ਨਾ ਸੁਣਨੀ ਪਵੇ ਕਿਉਂਕਿ ਹਰ ਦਿਲ ਜਿੱਥੇ ਵੀ ਰਾਜਵੀਰ ਨੂੰ ਚਾਹਣ ਵਾਲੇ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਜਿੱਥੇ ਵੀ ਵੱਸਦੇ ਆ ਉਹਨਾਂ ਨੂੰ ਸਾਰਿਆਂ ਨੂੰ ਹੀ ਇਹ ਉਮੀਦ ਸੀ ਕਿ ਕਿਤੇ ਨਾ ਕਿਤੇ ਵਾਇਰਲ ਅਰਦਾਸਾਂ ਲੋਕਾਂ ਦੀਆਂ ਸੁਣੂੰਗਾ ਔਰ ਕੋਈ ਵੀ ਇਹ ਖਬਰ ਸੁਣਨ ਨੂੰ ਸਾਡਾ ਵੀ ਹਮੇਸ਼ਾ ਫੋਨ ਖੋਲ ਖੋਲਦੇ ਸੀ ਜਦੋਂ ਵੀ ਉਹਨੂੰ ਡਰ ਲੱਗਦਾ ਸੀ ਕਿ ਕਿਤੇ ਕੋਈ ਅਣ ਹੋਣੀ ਖਬਰ ਇਹ ਜੀ ਸੁਣ ਨਾ ਜਾਵੇ ਜਾਂ ਸਾਹਮਣੇ ਕੋਈ ਨਿਊਜ਼ ਇਹੋ ਜੀ ਦੇਖ ਨਾ ਜਾਵੇ ਤਾਂ ਕੱਲ ਉਹ ਲੈਣਾ ਦਿਨ ਆ ਗਿਆ। ਔਰ ਮੌਤ ਜਿੱਤਗੀ ਲੋਕਾਂ ਦੀਆਂ ਅਰਦਾਸਾਂ ਹਾਰ ਗਈਆਂ। ਪਰ ਬਹੁਤ ਹੀ ਮੰਦ ਭਾਗਾ। ਮੈਂ ਤਾਂ ਹੁਣੇ ਹੀ ਕਹੂੰਗਾ ਕਿ ਇਹਦੇ 'ਚ ਸਭ ਤੋਂ ਪਹਿਲਾਂ ਤਾਂ ਇੱਕ ਕੁਐਸਚਨ ਬਹੁਤ ਵੱਡਾ ਕੀ ਇਹਦੇ ਲਈ ਜ਼ਿੰਮੇਵਾਰ ਕੌਣ ਆ? ਇਹਦੇ ਤੇ ਜ਼ਰੂਰ ਸਾਨੂੰ ਗੱਲ ਕਰਨੀ ਪਊਗੀ। ਔਰ ਹਜ਼ਾਰਾਂ ਪਰਿਵਾਰਾਂ ਦਾ ਨੁਕਸਾਨ ਇਦਾਂ ਹੋਇਆ ਜਿਹੜਾ ਆਵਾਰਾ ਪਸ਼ੂਆਂ ਦੇ ਕਰਕੇ ਲੋ ਨਹੀਂ ਤਾਂ ਕਈ ਵਾਰੀ ਬੰਦਾ ਕਹਿ ਦਿੰਦਾ ਜੀ ਉਹਨੇ ਸੇਫਟੀ ਨਹੀਂ ਸੀ ਪਾਈ ਕਿਸੇ ਦੇ ਹੈਲਮਟ ਲਈ ਸਰਕਾਰ ਰੋਕਦੀ ਆ ਹਨਾ ਵੀ ਤੁਸੀਂ ਪਾ ਕੇ ਰੱਖੋ ਸਪੀਡ ਘੱਟ ਚਲਾਓ ਚਲੋ ਉਹ ਚੰਗੀ ਗੱਲ ਆ ਬਟ ਜਦੋਂ ਇਹੋ ਜੀ ਘਟਨਾ ਵਾਪਰਦੀ ਆ ਤੇ ਇੱਕ ਵਧੀਆ ਜਿਹੜਾ ਬਾਈਕਰ ਹੈਗਾ ਉਹ ਆਪਣੇ ਉਹਨੂੰ ਸ਼ੌਕ ਸੀਗਾ ਜਾਣ ਦਾ ਔਰ ਪੂਰੀ ਸੇਫਟੀ ਦੇ ਨਾਲ ਪੂਰੀ ਸਹੀ ਸਪੀਡ ਤੇ ਕੋਈ ਓਵਰ ਸਪੀਡ ਨਹੀਂ ਸੀ ਉਹ ਆਰਾਮ ਨਾਲ ਜਾ ਰਿਹਾ ਤੇ ਉਹਨੂੰ ਸਾਈਡ ਤੋਂ ਉਹ ਦੋ ਵਾਰਾ ਪਸ਼ੂ ਆ ਕੇ ਟੱਕਰ ਮਾਰਦੇ ਆ ਤੇ ਉਹਦੀ ਜਾਨ ਲੈ ਲੈਂਦੇ ਆ ਮੈਨੂੰ ਲੱਗਦਾ ਇਹਦੇ ਲਈ ਫਿਰ ਸਾਨੂੰ ਇੱਕ ਕੁਐਸਚਨ ਜ਼ਰੂਰ ਬਣਦਾ ਕਿ ਇਹਦੇ ਲਈ ਜ਼ਿੰਮੇਵਾਰ ਅਸੀਂ ਕਿਹਨੂੰ ਠਹਿਰਾਈਏ ਔਰ ਇਹਦੇ ਤੇ ਸਰਕਾਰਾਂ ਕੀ ਕਰ ਰਹੀਆਂ ਤੋਂ ਮੈਂ ਤਾਂ ਮੀਡੀਆ ਨੂੰ ਵੀ ਕਹੂੰਗਾ ਕਿ ਜਿਹੜੇ ਵੀ ਪੋਲਿਟੀਕਲ ਲੋਕ ਜਿਨ੍ਹਾਂ ਨੂੰ ਅਸੀਂ ਚੁਣਦੇ ਆ ਉਹ ਇੱਥੇ ਆਉਂਦੇ ਆ ਤੁਸੀਂ ਉਹਨਾਂ ਨੂੰ ਇਹ ਜ਼ਰੂਰ ਪੁੱਛੋ ਕਿ ਇਹਦੇ ਤੇ ਤੁਹਾਡਾ ਅੱਗੇ ਪਲਾਨ ਕੀ ਹੈਗਾ ਤਾਂ ਜੋ ਵੀ ਅਸੀਂ ਟੈਕਸ ਸਾਡੇ ਲੋਕ ਪੇ ਕਰ ਰਹੇ ਆ ਔਰ ਕਦੋਂ ਇਹ ਮੌਤਾਂ ਇਦਾਂ ਹੋਣੀਆਂ ਹਟਣਗੀਆਂ ਜਿਹੜੇ ਹਜ਼ਾਰਾਂ ਘਰਾਂ ਦੇ ਚਰਾਗ ਇਦਾਂ ਬੁੱਝ ਜਾਂਦੇ ਆ ਸੋ ਇਹਦੇ ਤੇ ਜ਼ਰੂਰ ਸੋਚਣ ਦੀ ਲੋੜ ਆ ਔਰ ਬਾਕੀ ਇਹਦੇ ਤੇ ਕੋਈ ਵਧੀਆ ਪਲਾਨ ਬਣਨਾ ਚਾਹੀਦਾ ਤਾਂ ਜੋ ਇਹ ਜਿਹੜੀਆਂ ਘਟਨਾਵਾਂ ਇਹਨੂੰ ਤਾਂ ਅਸੀਂ ਅਸੀਂ ਤਾਂ ਰੱਬ ਦਾ ਭਾਣਾ ਕਹਿ ਦਿੰਦੇ ਆ ਪਰ ਮੈਂ ਕਹਿ ਦਣਾ ਇਹ ਰੱਬ ਦਾ ਭਾਣਾ ਨਹੀਂ ਆ ਇਹ ਤਾਂ ਮਤਲਬ ਸਾਡੇ ਹੀ ਫੇਲੀਅਰ ਆ ਲੋਕਾਂ ਦਾ ਸਰਕਾਰ ਦਾ ਫੇਲੀਅਰ ਆ ਕਿਸ ਨੇ ਇਹੋ ਜੀ ਸੇਫਟੀ ਹਲੇ ਤੱਕ ਲੋਕਾਂ ਨੂੰ ਦੇ ਨਹੀਂ ਸਕੇ ਕਿ ਜਿੱਥੇ ਸਰਕਾਰਾਂ ਸਪੀਡ ਲਈ ਰੋਕਦੀਆਂ ਨੇ ਹੈਲਮਟ ਪਾਉਣ ਦੀ ਸਲਾਹ ਦਿੰਦੀਆਂ ਤੇ ਉੱਥੇ ਜਦੋਂ ਇਹੋ ਜਿਹੀਆਂ ਘਟਨਾਵਾਂ ਬਣਦੀਆਂ ਨੇ ਤਾਂ ਉਹਦੇ ਲਈ ਵੀ ਆਪਣੇ ਆਪ ਨੂੰ ਜ਼ਿੰਮੇਵਾਰ ਠਹਿਰਾਉਣ ਔਰ ਲੋੜੀਂਦੇ ਕਦਮ ਇਹਦੇ ਤੇ ਚੱਕੇ ਜਾਣ ਕਿ ਜਿਹਹ ਜਹਾ ਸਾਡਾ ਛੋਟਾ ਭਰਾ ਜਿਵੇਂ ਇੱਕ ਅਨਹੋਣੀ ਦੇ ਨਾਲ ਉਹਦੇ ਨਾਲ ਵਾਪਰਗੀ ਕਿ ਹੋਰ ਘਰਾਂ ਦੇ ਦੀਵੇ ਇਦਾਂ ਨਾ ਬੁਝਣ ਕਦੇ ਨਾ ਪੂਰਾ ਹੋਣ ਵਾਲਾ ਕੈਟਾਗਰੀ ਆ ਸਾਬਤ ਲੱਗਦਾ ਕਿ ਪੰਜਾਬ ਨੂੰ ਉਹ ਪੂਰੀ ਇੰਡਸਟਰੀ ਨੂੰ ਜਿਹੜਾ ਸਭਿਆਚਾਰ ਆ ਉਹ ਜਿਹੜੇ ਆਰਟਿਸਟ ਉਸ ਉਸ ਪੈਦਾ ਨਹੀਂ ਹੁੰਦੇ ਮੈਂ ਅਕਸਰ ਇਹ ਗੱਲ ਕਰਦੇ ਆ ਕਿ ਬਹੁਤ ਥੋੜੇ ਆ ਆਈ ਦੀ ਡੇਟ ਚੋ ਹੁਜੇ ਮੁੰਡੇ ਆ ਜਿਹੜੇ ਆਪਣੇ ਕਲਚਰ ਨੂੰ ਲੈ ਕੇ ਉਹਦੀ ਕਲਚਰ ਦੀ ਗੱਲ ਕਰਦੇ ਆ ਕਲਚਰਲ ਗਾਣੇ ਜਿਹੜੇ ਸਾਡੇ ਰਿਸ਼ਤਿਆਂ ਨੂੰ ਲੈ ਕੇ ਗਾਉਂਦੇ ਆ ਹਰ ਟਾਈਪ ਦਾ ਗਾਣਾ ਰਾਜਵੀਰ ਦਾ ਸੀ ਅੱਜ ਤਾਂ ਮੈਂ ਕਈ ਸੁਣ ਰਿਹਾ ਸੀ ਜਿਹੜੇ ਗਾਣੇ ਅੱਜ ਉਹਦੇ ਤੇ ਹੀ ਠੋਕ ਰਹੇ ਆ ਨਾ ਨਾ ਨਹੀਂ ਨਹੀਂ ਲੱਭਣੇ ਗਵਾਚੇ ਹੋਏ ਲਾਲ ਮਿੱਟੀ ਨਾਲ ਫਰੋਲ ਜੋਗੀ ਆ ਸੋ ਔਰ ਪੁੱਤ ਮਰੀ ਨਹੀਂ ਭੁੱਲਦੀਆਂ ਮਾਵਾ ਮਾ ਉਹਨੇ ਗਾਇਆ ਤਾਂ ਕਿਸੇ ਦੇ ਪੁੱਤ ਨੂੰ ਦੇਖ ਕੇ ਸੀ ਪਰ ਅੱਜ ਉਹੀ ਘਟਨਾ ਸਾਰੀ ਉਸੇ ਘਰੇ ਵਾਪਰ ਗਈ ਸੋ ਬਹੁਤ ਦੁਖਦਈ ਅਗਰਿਆਲ ਸਾਹਿਬ ਲੱਗਦਾ ਕਿ ਆਜਾ ਆਜਾ ਜੀ ਜਿਹਨਾਂ ਦਾ ਕੋਈ ਕਸੂਰ ਹੀ ਨਹੀਂ ਹੁੰਦਾ ਭਾਈ ਪਹਿਲਾਂ ਪੰਜਾਬ ਤੇ ਕਾਲ ਬਣਿਆ ਮੁਰਕੇ ਕਲਾਕਾਰਾਂ ਦੇ ਉੱਤੇ ਹਮੇਸ਼ਾ ਨਿਸਤਿਰੀ ਆ ਰਹੀ ਕਰਦੇ ਆ ਮੈਂ ਅੱਜ ਵੀ ਖਬਰ ਪੜਦਾ ਸੀ ਇੱਕ ਦੋ ਕਲਾਕਾਰ ਸਾਡੇ ਹੋਰ ਭਰਾ ਆਏ ਨੇ ਇੱਕ ਕਰਮਜੀਤ ਬੱਗਾ ਜੀ ਉਹ ਅੱਜ ਤਲਵਰ ਹੋ ਗਏ ਕਰ ਰਹੇ ਤੋਂ ਤੇ ਇੱਕ ਆਪਣੇ ਗਰਮੀ ਇਤਮਾਨ ਉਹਨਾਂ ਦੀ ਡੈਥ ਹੋ ਗਈ ਹੈ ਇਹ ਬਹੁਤ ਸੀਰੀਅਸ ਚੱਲੀ ਹੋਈ ਹੈ ਵੀ ਪਰਮਾਤਮਾ ਪਰਿਉ ਕਰੇ